ਲੁਧਿਆਣਾ ਦਾ ਰਹਿਣ ਵਾਲਾ ਇਹ ਇਕਮਜੋਤ ਸਿੰਘ ਜਿਸ ਦੀ ਉਮਰ 7 ਸਾਲ ਦੀ ਹੈ ਤੇ ਥੈਲੀਸੀਮੀਆ ਵਰਗੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਜਿਸ ਦੇ ਵਿੱਚ ਇਸ ਨੂੰ ਹਰ ਮਹੀਨੇ ਦੋ ਵਾਰ ਖੂਨ ਚੜ੍ਹਦਾ ਹੈ ਇਕਮਜੋਤ ਸਿੰਘ ਦੇ ਮਾਤਾ ਰਾਜਵੰਤ ਕੋਰ ਦਾ ਕਹਿਣਾ ਹੈ ਕਿ ਪਿਛਲੇ 2.5 ਸਾਲ ਤੋਂ ਉੱਪਰ ਹੋ ਗਏ ਨੇ ਇਕਮਜੋਤ ਸਿੰਘ ਇਸ ਬਿਮਾਰੀ ਨਾਲ ਲੜ ਰਿਹਾ ਹੈ ਸਿਰਫ ਸਿਰਫ ਇਸ ਕੋਲ 3 ਤੋਂ 4 ਸਾਲ ਹਨ ਜਿਸ ਵਿੱਚ ਇਲਾਜ ਹੋ ਸਕਦਾ ਹੈ ਡਾਕਟਰਾਂ ਨੇ ਦੱਸਿਆ ਹੈ ਕਿ ਇਸ ਦਾ ਖਰਚਾ 35 ਲੱਖ ਰੁਪਏ ਤੱਕ ਦਾ ਹੈ ਜਿਸ ਵਿੱਚ ਇਸ ਦਾ ਬਾਡੀ ਦਾ ਆਰਗਨ ਚੇਂਜ ਕੀਤਾ ਜਾਵੇਗਾ ਜਿਸ ਨਾਲ ਇਸ ਦਾ ਹੱਲ ਹੋ ਸਕਦਾ ਉੱਥੇ ਹੀ ਰੋਂਦੀ ਗੁਰਲਾਉਂਦੀ ਮਾਤਾ ਰਾਜਵੰਤ ਕੋੜ ਪੰਜਾਬੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ ਹੋਰ ਕੀ ਕਿਹਾ ਹੈ ਕਮਜ਼ੋਰ ਕੋੜ ਦੀ ਮਾਤਾ ਨੇ ਤੁਸੀਂ ਵੀ ਸੁਣੋ ਮੇਰਾ ਨਾਮ ਰਾਜਵੰਤ ਕੋੜ ਹੈ ਕੀ ਪ੍ਰੋਬਲਮਾਂ ਬੱਚੇ ਦਾ ਬੱਚਨ ਦਾ ਰਸੀਮਾ ਇਹ ਪ੍ਰੋਬਲਮ ਹੈ ਕੀ ਪ੍ਰੋਬਲਮ ਕੀ ਹੁੰਦਾ ਇਹ ਚ ਇਹਦੇ ਵਿੱਚ ਬੱਚੇ ਦਾ ਨਾ ਬਲੱਡ ਨਹੀਂ ਬੰਦ ਆਇਆ ਹਰ ਵਾਰੀ 15 ਦਿਨਾਂ ਬਾਅਦ ਬੱਚੇ ਨੂੰ ਬਲੱਡ ਚੜਾਉਣਾ ਪੈਂਦਾ ਹਾਂ ਮਹੀਨੇ 'ਚ ਦੋ ਵਾਰੀ ਬਲੱਡ ਚੜਦਾ ਬੱਚੇ ਨੂੰ ਇਹ ਕਦੋਂ ਪ੍ਰੋਬਲਮ ਪਤਾ ਲੱਗੀ ਇਹਨੂੰ 3 ਸਾਲ ਬਾਅਦ ਜਾ ਕੇ ਪਤਾ ਲੱਗਾ ਪਹਿਲਾਂ ਤਾਂ ਮੈਂ ਡਾਕਟਰਾਂ ਕੋਲ ਟ੍ਰੀਟਮੈਂਟ ਕਰਾਂਦੀ ਰਹੀ ਸੀਗੀ ਹਰ ਡਾਕਟਰ ਨੇ ਕੋਈ ਟੈਸਟ ਨਹੀਂ ਕੀਤਾ ਸਾਰੇ ਟੈਸਟ ਨਾਰਮਲ ਆਉਂਦੇ ਸੀਗੇ ਬਟ ਜਦੋਂ ਇਹ ਐਡਮਿਟ ਹੋਇਆ ਗੁਰਨਾਨਕ ਹਸਪਤਾਲ ਦੇ ਵਿੱਚ ਉਦੋਂ ਪਤਾ ਲੱਗਾ ਕਿ ਇਹਨੂੰ ਥੈਲਾਸੀਮੀਆ ਦੀ ਪ੍ਰੋਬਲਮ ਹੈ ਕਿ ਇਹ ਕਿਵੇਂ ਪਤਾ ਲੱਗੀ ਬਿਮਾਰੀ ਥੈਲ ਸਟਾਰਟਿੰਗ ਜਦੋਂ ਪਤਾ ਲੱਗਾ ਇਹਨਨ ਸਟਾਰਟਿੰਗ 'ਚ ਮੈਂ ਡਾਕਟਰਾਂ ਕੋਲ ਜਾਈ ਜਾਂਦੀ ਸੀਗੀ ਡਾਕਟਰ ਭੁੱਖ ਲੱਗਣ ਦਵਾਈ ਦੇਂਦੇ ਰਹਿੰਦੇ ਸੀਗੇ ਤੇ ਫੈਰਰਟੀਨ ਦੀ ਦਵਾਈ ਦੇਂਦੇ ਰਹਿੰਦੇ ਸੀ ਆਰਐਨ ਵਧਾਉਣ ਦੀ ਆਇਰਨ ਵਧਾਵਦਾ ਕਹਿੰਦੇ ਪੇਟ ਚ ਸਾਰਾ ਸਵੇਲਿੰਗ ਆ ਗਈ ਸੀ ਪੇਟ ਫੁੱਲ ਗਿਆ ਸੀਗਾ ਫਿਰ ਐਡਮਿਟ ਹੋਣ ਤੋਂ ਬਾਅਦ ਇਹਨੂੰ ਪਤਾ ਲੱਗਾ ਸੀਗਾ ਕਿ ਡਾਕਟਰ ਨੇ ਟੈਸਟ ਕੀਤਾ ਫਿਰ ਪਤਾ ਲੱਗਾ ਥੈਲੇਸੀਮੀਆ ਵਾ ਫਿਰ ਉਸ ਤੋਂ ਬਾਅਦ ਮੈਂ ਫਿਰ ਪੀਜੀਆ ਚ ਵੀ ਦਿਖਾ ਕੇ ਆਈ ਹੋਈ ਆ ਪੀਜੀਆ ਤੋਂ ਬਾਅਦ ਫਿਰ ਡੀਐਮਸੀ ਦੇ ਵਿੱਚ ਮੈਂ ਸ਼ੁਰੂ ਕੀਤਾ ਹੋਇਆ ਇਲਾਜ ਇਹਨੂੰ ਕਰ ਚੁੱਕੇ ਆ ਵਾ ਹੁਣ ਤੱਕ ਤਾਂ ਕਾਫੀ ਖਰਚਾ ਹੋ ਚੁੱਕਿਆ ਵਾ ਹੁਣ ਡੀਐਮਸੀ ਦੇ ਵਿੱਚ 15 ਦਿਨਾਂ ਬਾਅਦ ਬਲੱਡ ਚੜਦਾ ਇਹਨੂੰ ਠੀਕ ਹੈ ਹਿੰ ਬਲੱਡ ਚੜਨ ਦੇ ਕਿੰਨੇ ਵਾਰ ਸੇ ਲੱਗਦੇ ਇੱਕ ਵਾਰ ਇਹ ਤਿੰਨ ਤੋਂ ਚਾਰ ਹਜ਼ਾਰ ਲੱਗ ਜਾਂਦਾ ਵਾ ਉਸ ਤੋਂ ਇਲਾਵਾ ਜਿਹੜ ਕੋ ਇੰਜੈਕਸ਼ਨ ਲੈ ਕੇ ਦਿੰਦੇ ਨੇ ਉਹ ਲੱਗਦੇ ਚਾਰਜਸ ਹੁੰਦੇ ਨੇ ਫਿਰ ਵੀ ਕਿੰਨਾ ਬੱਚੇ ਦਾ ਕਿੰਨਾ ਖਰਚਾ ਮਹੀਨੇ ਦਾ ਮਹੀਨੇ ਦਾ 8000 ਰੁਪਏ ਮੰਨ ਕੇ ਚੱਲੋ ਲੱਗ ਹੀ ਜਾਂਦਾ ਟੈਸਟ ਟੁਸਟ ਪਾ ਕੇ ਖਰਚ ਕਮਾਉਣ ਵਾਲੇ ਕੋਣ ਨੇ ਕਿੰਨੇ ਜੀ ਨੇ ਖਰਚ ਕਮਾਉਣ ਵਾਲੇ ਦੇ ਪਾਪਾ ਸੀਗੇ ਉਹ ਕੰਮ ਕਰਦੇ ਨੇ ਲੇਬਰ ਦਾ ਕੰਮ ਕਰਦੇ ਨੇ ਵਰਕਰ ਨੇ ਕਦੇ ਕੰਮ ਆ ਜਾਂਦਾ ਕਦੇ ਕੰਮ ਨਹੀਂ ਆਉਂਦਾ ਘਰ ਦਾ ਗੁਜ਼ਾਰਾ ਉਸੇ ਚੱਲਦਾ ਸੀ ਹੁਣ ਮੈਂ ਜੌਬ ਤੇ ਲੱਗੀ ਹੋਈ ਆ ਕਿ ਬੱਚੇ ਦਾ ਇਲਾਜ ਹੋ ਚੱਕੇ ਹੋ ਸਕੇ ਕੰਮ ਰੁਕੇ ਨਾ ਹੂੰ ਤੇ ਉਹ ਸਟੱਕਰ ਚੋਂ ਮਾੜਾ ਮੋਟਾ ਖਰਚਾ ਚੱਲੀ ਜਾ ਰਿਹਾ ਵਾਸੀਂ ਰੈਂਟ ਤੇ ਰਹਿਨੇ ਆ ਘਰ ਦਾ ਖਰਚਾ ਹੁਣ ਮੁਸ਼ਕਿਲ ਹੁੰਦਾ ਵਾ ਕਿਉਂਕਿ ਪਹਿਲਾਂ ਤਾਂ ਇਹ ਨੂੰ ਮਹੀਨਾ ਲੰਘ ਜਾਂਦਾ ਸੀ ਬਲੱਡ ਦੇ ਨਾਲ ਹੁਣ ਇਹ ਨੂੰ ਮੰਥ ਨਹੀਂ ਲੰਘਦਾ ਹੁਣ ਇਹ ਨੂੰ ਜਿਉਂ-ਜਿਉਂ ਵੱਡਾ ਹੋ ਰਿਹਾ ਇਹਨੂੰ ਬਲੱਡ ਦੀ ਲੋੜ ਪੈਂਦੀ ਆ ਤੇ ਡਾਕਟਰ 15 ਦਿਨਾਂ ਬਾਅਦ ਬੁਲਾ ਲੈਂਦੇ ਬਲੱਡ ਚੜਾਉਣ ਵਾਸਤੇ ਅਮਰਤਾ ਜੀ ਪਰਿਵਾਰ ਤੁਹਾਡਾ ਹਾਂਜੀ ਅਮਰਤਾ ਜੀ ਹੋਰ ਖਰਚ ਤੁਹਾਡੇ ਹਸਬੰਦ ਨੇ ਵੀ ਅਮਰਤਾ ਜੀ ਤੇ ਕੀ ਦੱਸ ਪਰ ਨੇ ਦੱਸਿਆ ਕੀ ਇਲਾਜ ਹੈ ਡਾਕਟਰ ਨੇ ਬਸ ਇਹ ਕਿਹਾ ਵਕਿ ਬੋਨ ਮੈਰੋ ਮਿਲ ਜੇਗਾ ਤੇ ਉਹਦੇ ਲਈ ਮਤਲਬ ਕਿ ਬੋਨ ਮੈਰੋ ਮੈਚ ਕਰਨਾ ਜ਼ਰੂਰੀ ਹੈ ਮੈਚ ਕਰਕੇ ਜਿਹੜਾ ઓਪਰੇਟ ਦਾ ਖਰਚਾ ਵਾ ਉਹ ਕਾਫੀ ਜ਼ਿਆਦਾ ਵਾ ઓਪਰੇਟ ਤਾਂ 35 ਤੋਂ 40 ਲੱਖ ਦਾ ਲੱਗਦਾ ઓਪਰੇਟੀ ਹੈ ਉਸ ਤੋਂ ਬਾਅਦ ਜਿਹੜੇ ਸਾਲ 1.5 ਸਾਲ ਮੈਡੀਸਿਨ ਚਲਣੀ ਹੈ ਉਹ ਲੱਗ ਵਾ ਘਟੋ ਘਟ ਯਕੀਨਨ ਤੇ ਵਿਸ਼ਵਾਸ ਦਾ ਹੋਇਆ ਕਿ ਪ੍ਰੈਸ਼ਰ ਤੋਂ ਬਾਅਦ ਠੀਕ ਹੋ ਜਾਏਗਾ ਹਾਂਜੀ ਕਈ ਬੱਚੇ ਠੀਕ ਹੋਏ ਵੀ ਹੈ ਬੋਨ ਮੈਰੋ ਤੋਂ ਬਾਅਦ ਕਿਸ ਤੋਂ ਪਹਿਲਾਂ ਕੀ ਕੇਸ ਆਏ ਵੇਖੇ ਤੁਸੀਂ ਹਾਂਜੀ ਕਈ ਕੇਸ ਹੈਗੇ ਨੇ ਡੀ ਐਮ ਸੀ ਚ ਕਾਫੀ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਨੂੰ ਦਿੱਕਤ ਹੈ ਗਈ ਆ ਤੇ ਆਗਾਗਾਹੇ ਦਿੱਕਤਾਂ ਵੱਧਦੀਆਂ ਵੀ ਆ ਹੁਣ ਇਹਨਾਂ ਦਾ ਫੈਰੋਟੀਨ ਵਧਿਆ ਹੋਇਆ ਸੀ ਡਾਕਟਰ ਨੇ ਇਹਦੀ ਗੋਲੀ ਵਧਾ ਦਿੱਤੀ ਹੈ ਦਵਾਈ ਵਧਾ ਦਿੰਦੇ ਨੇ ਘਟਾ ਦਿੰਦੇ ਨੇ ਹਰ ਵਾਰੀ ਕੋਈ ਨਾ ਕੋਈ ਟੈਸਟ ਕਰਵਾ ਲੈਂਦੇ ਨੇ ਕਦੇ ਐਮ ਆਰ ਆਈ ਕਦੇ ਕੋਈ ਟੈਸਟ ਕਦੇ ਕੋਈ ਟੈਸਟ ਰਿਪੀਟਲੀ ਟੈਸਟ ਕਰਵਾ ਕੇ ਦੇਖਦੇ ਨੇ ਕਿ ਬੱਚੇ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਹੋਰ ਕੀ ਕੀ ਮੁਸ਼ਕਲਾਂ ਹੁੰਦੀਆਂ ਨੇ ਬੱਚੇ ਦੇ ਨਾਲ ਇਹਦੇ ਨਾਲ ਜਦੋਂ ਬੱਚੇ ਦਾ ਬਲੱਡ ਕਟਨਾ ਸ਼ੁਰੂ ਹੋ ਜਾਂਦਾ ਵਾ ਫੇਰ ਬੱਚੇ ਨੂੰ ਹੱਥ ਪੈਰ ਦੁਖਣਾ ਸ਼ੁਰੂ ਹੋ ਜਾਂਦੇ ਨੇ ਰੋਟੀ ਨਹੀਂ ਖਾਂਦਾ ਭੁੱਖ ਨਹੀਂ ਲੱਗਦੀਏਗੀ ਬਸ ਸਾਰੇ ਦਿੱਕਤਾਂ ਨੇ ਸ਼ੁਰੂ ਹੋ ਜਾਂਦੀਆਂ ਨੇ ਵੀਕਨੈਸ ਦਾ ਮਤਲਬ ਕਦੀ ਲੜਨਾ ਵੇਗਾ ਇਦਾਂ ਬਿਮਾਰੀ ਨਾਲ ਕਦੀ ਨਹੀਂ ਪਤਾ ਸੀ ਕਦਾ ਕਿਦਾਂ ਫਿਰ ਹੁਣ ਦਿਨ ਬਤੀਤ ਕਰਦੇ ਨੇ ਟੈਨਸ਼ਨ ਲੈਂਦੀ ਹੋਏ ਕਿ ਨਾਲ ਅਸੀਂ ਡਾਕਟਰ ਨੇ 30-35 ਲੱਖ ਖਰਚਾ ਦੱਸਿਆ ਉਸ ਦੇ ਵਿੱਚ ਕੀ ਕੀ ਉਹਨਾਂ ਦਾ ਪ੍ਰੋਸੀਜਰ ਹੋਏਗਾ ਉਦੇ ਵਿੱਚ ਬਸ ਆਪਰੇਸ਼ਨ ਨਹੀਂ ਹੋਏਗਾ ਉਸ ਤੋਂ ਬਾਅਦ ਦਵਾਈਆਂ ਲੱਗ ਤੋਂ ਚੱਲਣਗੇ ਕੀ ਅਪੀਲ ਕਰਨਾ ਚਾਹੁੰਦੇ ਉਹ ਕਿਉਂਕਿ ਫੀਲ ਹੋ ਆਪਣੇ ਜਿਹੜੇ ਮਦਦ ਕਰਦੇ ਆ ਕੀ ਅਪਲੀ ਕਰਨਾ ਚਾਹੁੰਦੇ ਉਹਨਾਂ ਨੂੰ ਬਸ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਇਹਦਾ ਬੋਨ ਮੈਨ ਨੂੰ ਮਿਲ ਜਵੇ ਤੇ ਇਹਦਾ ਆਪਰੇਸ਼ਨ ਹੋ ਨਾ ਹੋ ਜਵੇ ਤੇ ਸਾਰੀ ਉਮਰ ਦਾ ਜਿਹੜਾ ਲਾਜ ਆ ਖਤਮ ਹੋ ਜਵੇ ਕਿੰਨੀ ਦੇਰ ਪਾਕ ਜਿਹੜਾ ਡਾਕਟਰਾਂ ਨੇ ਕਿਹਾ ਆਪਰੇਸ਼ਨ ਹੋ ਸਕਦਾ 10 ਤੋਂ 12 ਸਾਲ ਦੇ ਇਸ ਤੱਕ मतलब पापा को 3-4 साल नहीं से हाँ जी तो उस तो बाद फिर डॉक्टर ने की क्या कि ये नई ऑपरेट कर दोगे उस तो बाद फिर ऑपरेट तो हो जाएगा बट अपने रिस्क ते है। थोड़ा रिस्की हुंदा वा रिस्की काम डॉक्टर कर दे निगे उस तो बाद बस ट्रांसफ्यूजन ही रह जाना कि ब्लड ट्रांसफ्यूजन कराई जाऊं ठीक